ਵਿਕੇ ਹੋਏ ਸਿਆਸਤਦਾਨ ਜਿਹੜੇ ਮਿਲ ਕੇ ਖੇਡਦੇ ਨੇ, ਕਦੇ 25-75 ਤੇ ਕਦੇ 80-20, ਉਹ ਲੋਕ ਜਿਹੜੇ ਸਿਆਸੀ ਧਿਰਾਂ ਦੇ ਸਾਹਮਣੇ, ਉਹ ਧਿਰਾਂ ਮੌਜੂਦਾ ਧਿਰਾਂ ਜਿਨ੍ਹਾਂ ਦੇ ਸਾਹਮਣੇ ਗੋਡੇ ਟੇਕ ਦਿੰਦੇ ਨੇ, ਉਹ ਆਖਰ ਪੰਜਾਬ ਦੀ ਜਿਹੜੀ ਲੜਾਈ ਆ ਉਹ ਲੜਾਈ ਕਿਵੇਂ ਲੜਨਗੇ? ਇਹ ਗੱਲ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ। ਅੱਜ ਕੱਲ੍ਹ ਨਵਜੋਤ ਸਿੰਘ ਸਿੱਧੂ ਟ੍ਰੈਂਡਿੰਗ ਦੇ ਵਿੱਚ ਨੇ, ਚਰਚਾ ਦੇ ਵਿੱਚ ਨੇ। ਲਗਾਤਾਰ ਜਿਹੜੇ ਉਹ ਪ੍ਰੋਗਰਾਮ ਨੇ Congress ਮਿਲਣੀ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਆਪਣੀ ਸਿਆਸਤ ਨੂੰ ਅੱਗੇ ਵਧਾ ਰਹੇ ਨੇ। ਬੇਸ਼ੱਕ ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿੰਦੇ ਨੇ ਕਿ ਜਿਹੜੀ ਸਾਡੀ ਇਹ ਲੜਾਈ ਆ, ਸਾਡੀ ਇਹ ਲੜਾਈ ਕਿਸੇ ਕੁਰਸੀ ਦੇ ਲਈ ਨਹੀਂ ਹੈਗੀ। ਅਸੀਂ ਪੰਜਾਬ ਨੂੰ ਵਚਨ ਦਿੱਤਾ ਹੋਇਆ ਤੇ ਇਸ ਵਚਨ ਦੇ ਉੱਪਰ ਅਸੀਂ ਅਖੀਰਲੇ ਸਾਹ ਦੇ ਉੱਪਰ ਪਹਿਰੇਦਾਰੀ ਕਰਦੇ ਰਹਾਂਗੇ। ਪਰ ਨਵਜੋਤ ਸਿੰਘ ਸਿੱਧੂ ਦਾ ਵਿਰੋਧ ਵੀ ਹੋ ਰਿਹਾ। ਨਵਜੋਤ ਸਿੰਘ ਸਿੱਧੂ ਦਾ ਵਿਰੋਧ ਕੋਈ ਬਾਹਰਲੇ ਨਹੀਂ, ਆਪਣੇ ਜਿਹੜੇ ਉਹਨਾਂ ਦੇ PPC Punjab president ਹੈਗੇ ਨੇ ਰਾਜਾ ਵੜਿੰਗ ਜਾਂ LOP leader ਹੈਗੇ ਨੇ ਜਿਹੜੇ Sukhjinder Singh Randhawa, ਲਗਾਤਾਰ ਉਹ ਵਿਰੋਧ ਕਰ ਰਹੇ ਨੇ ਨਵਜੋਤ ਸਿੰਘ ਸਿੱਧੂ ਦਾ। ਪਿੱਛੇ ਇਹਨਾਂ ਦੇ ਹਾਈ ਕਮਾਂਡ ਹੈ। ਹਾਈ ਕਮਾਂਡ ਦੇ ਤੌਰ ਦੇ ਉੱਪਰ ਦੇਖੀਏ ਆਪਾਂ ਤਾਂ ਨਵਜੋਤ ਸਿੰਘ ਸਿੱਧੂ ਚਹੇਤਾ ਲੀਡਰ ਹੈ, ਭਾਵੇਂ Priyanka ਗਾਂਧੀ ਦਾ ਲਾ ਲਓ ਤੁਸੀਂ ਜਾਂ Rahul Gandhi ਦਾ। ਦੂਜੀ ਧਿਰ ਜਿਹੜੀ ਹੈਗੀ ਹੈ ਉਹ ਵੀ ਕਹਿੰਦੀ ਹੈ ਕਿ ਸਾਡੇ ਹੱਥ ਦੇ ਵਿੱਚ ਪੰਜਾਬ ਦੀ ਕਮਾਂਡ ਹੈ। ਜਦੋਂ LOP ਅਸੀਂ ਆ, ਜਦੋਂ ਪੰਜਾਬ ਦੀ ਜਿਹੜੀ ਇਕਾਈ ਹੈ, ਕਮੇਟੀ ਹੈ, ਪਾਰਟੀ ਹੈ, ਉਹਦੇ ਪ੍ਰਧਾਨ ਅਸੀਂ ਹੈਗੇ ਆ, ਤਾਂ ਨਵਜੋਤ ਸਿੰਘ ਸਿੱਧੂ ਆਪਣਾ ਵੱਖਰਾ ਅਖਾੜਾ ਕਿਵੇਂ ਲਾ ਸਕਦੇ ਨੇ? ਅੱਜ ਬੇਸ਼ੱਕ ਮੌਜੂਦਾ ਤੇ ਆਮ ਆਦਮੀ ਪਾਰਟੀ ਹੈ ਤੇ ਆਪੋਜੀਸ਼ਨ Congress ਹੈ, ਪਰ ਮੇਨ ਸਟਰੀਮ ਪੋਲਿਟਿਕਸ ਦੇ ਵਿੱਚ ਜੇਕਰ ਕੋਈ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਦਾ ਸਾਹਮਣਾ ਕਰ ਰਹੀ ਹੈ ਤਾਂ ਉਹ ਪੰਜਾਬ ਦੀ Congress ਤੇ ਹੈ, Congress ਪਾਰਟੀ ਹੈ। ਨਵਜੋਤ ਸਿੰਘ ਸਿੱਧੂ ਦੀਆਂ ਲਗਾਤਾਰ ਹਾਈ ਕਮਾਂਡ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ। ਅਸੀਂ ਤੁਹਾਨੂੰ ਜੋ ਵੀ ਅਪਡੇਟ ਹੈਗੀ ਆ ਲਗਾਤਾਰ ਗੱਲਬਾਤ ਕਰ ਰਹੇ ਹਾਂ। ਅੱਜ ਵੀ ਗੱਲਬਾਤ ਕਰ ਰਹੇ ਹੋ ਤੁਸੀਂ ਸਾਡੇ ਨਾਲ Lok Ran Channel Punjabi ਤੇ ਜੁੜੇ ਹੋ ਤੇ ਹਰ ਵਾਰ ਦੇ ਨਾਲ ਸੀਨੀਅਰ ਜਰਨਲਿਸਟ Parminder Singh Raipur ਇਹ ਪ੍ਰੋਗਰਾਮ ਖਬਰਾਂ ਟੌਪ ਦੀਆਂ ਦੇ ਵਿੱਚ ਹਾਜ਼ਰ ਨੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਗੁਰਜਿੰਦਰ
ਜੀ। ਨਵਜੋਤ ਸਿੰਘ ਸਿੱਧੂ ਲਗਾਤਾਰ ਚਰਚਾ ਦੇ ਵਿੱਚ ਨੇ ਤੇ ਅੱਜ ਵੀ ਕਾਫੀ ਕਲੇਸ਼ ਰਿਹਾ ਕਾਂਗਰਸੀਆਂ ਦਾ, ਸੋ ਕਿਵੇਂ ਵੇਖ ਰਹੇ ਹੋ ਪਰਮਿੰਦਰ ਜੀ ਤੁਸੀਂ ਸਾਰੀ ਗੱਲਬਾਤ ਨੂੰ? ਜੀ,
ਜਿਹੜਾ ਲੰਮੇ ਸਮੇਂ ਤੋਂ ਕਹਿ ਲਓ ਕਿ ਨਵਜੋਤ ਸਿੰਘ ਸਿੱਧੂ ਔਰ ਪੰਜਾਬ Congress ਦੇ ਵਿੱਚ ਇੱਕ ਆਪਸੀ ਖਹਿਬਾਜ਼ੀ ਹੈ ਕਹਿ ਲਓ, ਜਾਂ ਆਪਾਂ ਕਹਿ ਦੋ ਉਹਨੂੰ ਖਾਨਾ ਜੰਗੀ ਚੱਲ ਰਹੀ ਹੈ, ਉਹ ਅੱਜ ਦੀ ਨਹੀਂ ਹੈਗੀ, ਪੁਰਾਣੀ ਚੱਲ ਰਹੀ ਹੈ, ਉਦੋਂ ਤੋਂ ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ CM ਹੁੰਦੇ ਸੀ। ਅਤੇ ਅੱਜ ਜਿਹੜਾ ਹੁਣ ਨਵਾਂ ਇੱਕ ਕਹਿ ਲਓ ਕਿ ਵਰਤਾਰਾ ਸ਼ੁਰੂ ਹੋਇਆ, ਉਹ ਤਾਂ ਐਂ ਸਿੱਧੇ ਤੌਰ 'ਤੇ ਹੋ ਗਿਆ ਨਾ, ਡਾਇਰੈਕਟ ਇੱਕ ਤਰ੍ਹਾਂ ਨਾਲ ਇੱਕ ਦੂਜੇ ਦੇ ਸਾਹਮਣੇ ਆ ਗਏ ਸਾਰੇ ਹੀ। ਨਵਜੋਤ ਸਿੰਘ ਸਿੱਧੂ ਵੱਲੋਂ ਜਦੋਂ ਅੱਜ ਮੀਟਿੰਗ ਸੀਗੀ ਦਵਿੰਦਰ ਯਾਦਵ ਦੀ, ਤਾਂ ਉਹ ਤੋਂ ਪਹਿਲਾਂ ਇੱਕ ਟਵੀਟ ਕਰਿਆ ਜਾਂਦਾ ਜਿਹਦੇ 'ਤੇ ਸਾਰੀ ਸਿਆਸਤ ਘੁੰਮੀ ਹੈ ਹੁਣ ਅੱਜ ਦੀ ਪੰਜਾਬ ਦੀ Congress ਦੀ। ਉਹਦੇ ਵਿੱਚ ਕਿਹਾ ਗਿਆ ਸੀ ਵੀ ਕੌਡੀ ਕੌਡੀ 'ਤੇ ਜਿਹੜੇ ਵਿਕਣ ਵਾਲੇ ਨੇ, ਸਮਝੌਤੇ ਕਰਕੇ ਘੁਟਨੇ ਟੇਕਣੇ ਵਾਲੇ ਜਿਹੜੇ ਉਹ ਬੰਦੇ ਦੇ ਨਾਲ ਕਹਿਤਾ ਸੀ ਵੀ ਬਰਗਦ, ਬਰਗਦ ਮਤਲਬ ਬੋਹੜ ਦੀ ਗੱਲ ਕਰਦੇ ਆ, ਬਰਗਦ ਕੀ ਬਾਤ ਕਰਤੇ ਹੈ, ਗਮਲੋਂ ਮੈਂ ਉਗੇ ਲੋਕ, ਯਾਨੀ ਕਿ ਲੋਕਾਂ ਨੂੰ ਕਿਹਾ, ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦਾ ਵੀ ਨਿਮ ਗਏ, ਹੈ ਨਾ। ਮਤਲਬ ਜਦੋਂ ਬਿਆਨ ਦੇ ਰਹੇ ਸੀ ਮੀਟਿੰਗ ਦੇ ਵਿੱਚ ਆਉਣ ਤੋਂ ਬਾਅਦ ਜਦੋਂ ਬਿਆਨ ਦਿੱਤਾ, ਉਹਦੇ ਵਿੱਚ ਫਰਕ ਸੀ, ਜਿਹੜਾ ਸ਼ਾਇਰੀ ਕੀਤੀ ਉਹ 'ਚ ਫਰਕ ਸੀ, ਉਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਸਟੇਜ ਦੇ ਉੱਤੋਂ ਬੋਲਿਆ ਗਿਆ ਉਹਦੇ ਵਿੱਚ ਬੜਾ ਫਰਕ ਸੀਗਾ। ਸਟੇਜ ਤੋਂ ਸ਼ੁਰੂ ਕਰੀਏ ਤਾਂ ਸਟੇਜ ਦੇ ਉੱਤੇ ਸ਼ਰੇਆਮ ਕਿਹਾ ਗਿਆ, ਕਹਿੰਦਾ ਜਿਹੜੇ ਰਾਤਾਂ ਨੂੰ ਜਾ ਕੇ ਘਰਾਂ 'ਚ ਜਾ ਕੇ ਮਾਫੀਆਂ ਮੰਗੀਆਂ, ਹੈ ਨਾ। ਹੁਣ ਦੋਸ਼ ਕਿਹਦੇ 'ਤੇ ਲੱਗੇ ਸੀਗੇ ਮਾਫੀਆਂ ਮੰਗਣ ਦੇ ਘਰਾਂ 'ਚ ਜਾ ਕੇ, ਉਹ ਤਾਂ ਸਾਫ਼ ਹੀ ਹੈ।
ਜੀ।
ਚਲੋ ਖੈਰ ਨਾਂ ਨਹੀਂ ਲਿਆ ਨਵਜੋਤ ਸਿੰਘ ਸਿੱਧੂ ਨੇ। ਉਹ ਉੱਥੋਂ ਲੈ ਕੇ ਫਿਰ ਵਿਕੇ ਹੋਏ ਕਹਿਣਾ ਜਾਂ ਕਹਿ ਲਓ ਵੀ ਗੋਡਿਆਂ ਭਾਰ ਹੋਣ ਵਾਲੀ ਗੱਲ ਕਰਨੀ ਜਾਂ ਗਮਲਿਆਂ 'ਚ ਉੱਗੇ ਲੋਕ ਕਹਿਣਾ, ਉਹ ਸਪਸ਼ਟ ਹੋ ਰਿਹਾ ਸੀਗਾ। ਫਿਰ ਉਹ ਜਿਹੜਾ ਭਾਸ਼ਣ ਸੀਗਾ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ 25-25 30-30 ਸਾਲਾਂ ਤੋਂ ਇੱਦਾਂ ਹੀ ਇਹਨਾਂ ਨੇ ਜਦੋਂ ਆ ਮੀਟਿੰਗ ਤੋਂ ਬਾਅਦ ਆਏ ਉਦੋਂ ਵੀ 25-25 30-30 ਸਾਲਾਂ ਤੋਂ ਲੋਕਾਂ ਨੂੰ ਲੁੱਟਿਆ, ਪੰਜਾਬ ਲੁੱਟ ਕੇ ਖਾ ਗਏ। ਉਹ ਕੌਣ ਨੇ? ਸਵਾਲ ਤਾਂ ਇਹ ਪੈਦਾ ਹੁੰਦਾ ਵੀ ਕਿਹਨਾਂ ਬਾਰੇ ਬੋਲ ਰਹੇ ਨੇ। ਹੁਣ ਜੇ ਆਪਾਂ ਮੀਟਿੰਗ ਤੋਂ ਬਾਅਦ ਦੀ ਗੱਲ ਦੀ ਚਰਚਾ ਕਰਦੇ ਹਾਂ, ਨਵਜੋਤ ਸਿੰਘ ਸਿੱਧੂ ਜਿਹੜਾ ਕੈਮਰੇ ਅੱਗੇ ਬੋਲੇ ਨੇ, ਉਹਦੇ ਵਿੱਚ ਉਹ ਕਹਿੰਦੇ ਨੀਤੀਆਂ ਦੀ ਗੱਲ ਕਰ ਰਿਹਾ ਮੈਂ ਮੁੱਦਿਆਂ ਦੀ ਗੱਲ ਕਰ ਰਿਹਾ। ਜੇ ਮੈਂ Congress ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਕੇ ਮਿਲ ਰਿਹਾ, ਉਹ 'ਚ ਗਲਤ ਕੁਛ ਨਹੀਂ। ਲੇਕਿਨ ਉਸ ਤੋਂ ਪਹਿਲਾਂ ਲੋਕ ਕਹਿਣਾ ਗਮਲਿਆਂ 'ਚੋਂ ਜਾਂ ਗੋਡੇ ਟੇਕਣ ਵਾਲੇ ਲੋਕ ਕਹਿਣਾ, ਉਹ ਨੀਤੀਆਂ ਥੋੜ੍ਹੀ ਹੁੰਦੀਆਂ ਨੇ, ਲੋਕ ਕੋਈ ਨੀਤੀ ਥੋੜ੍ਹੀ ਹੁੰਦਾ। ਅਤੇ ਉਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਬਠਿੰਡੇ ਦੇ ਵਿੱਚ ਜਾਂ ਹੁਸ਼ਿਆਰਪੁਰ ਦੇ ਵਿੱਚ ਬਿਆਨਬਾਜ਼ੀ ਕੀਤੀ ਹੈ ਸਟੇਜ 'ਤੇ ਖੜ੍ਹ ਕੇ, ਉਹ ਨੀਤੀਆਂ ਦੇ ਬਾਬਤ ਨਹੀਂ ਹੈਗਾ। ਲੁੱਟ ਕੇ ਨੀਤੀਆਂ ਨੇ ਨਹੀਂ ਖਾਇਆ ਪੰਜਾਬ ਨੂੰ, ਲੁੱਟ ਕੇ ਖਾਣ ਵਾਲੇ ਲੋਕ ਉਹ ਇਹਨਾਂ ਦੀ ਪਾਰਟੀ ਦੇ ਨੇ, 25-25 30-30 ਸਾਲਾਂ ਤੋਂ ਜਿਹੜੇ ਹੈਗੇ Congress ਜਾਂ ਅਕਾਲੀ ਦਲ ਆ ਰਹੇ ਹੈ। ਅੱਜ ਦੀ ਪਾਰਟੀ ਤਾਂ ਹੁਣ ਤਾਂ ਆਮ ਆਦਮੀ ਪਾਰਟੀ ਤਾਂ ਬਾਅਦ ਚ ਆਈ ਆ, ਪਰ ਜਿਹੜਾ 25-30 ਸਾਲਾਂ ਦਾ ਪਿਛਲਾ ਜ਼ਿਕਰ ਹੈ ਉਹ ਤਾਂ ਲੋਕ ਹੀ ਨੇ ਨਾ। ਹੁਣ ਉਹਨਾਂ ਲੋਕਾਂ ਦੇ ਨਾਮ ਕਿਉਂ ਨਹੀਂ ਨਸ਼ਰ ਕਰੇ ਜਾਂਦੇ? ਇਹ ਗੱਲ ਇਹ ਆ। ਅੱਜ ਹੁਣ ਮੀਟਿੰਗ ਤੋਂ ਬਾਅਦ ਜਦੋਂ ਪ੍ਰੈਸ ਨਾਲ ਗੱਲ ਕਰ ਰਹੇ ਸੀ ਉਦੋਂ ਕਹਿੰਦੇ ਕਿ ਲੋਕ ਭਰੋਸਾ ਕਰ ਦਿੰਦੇ ਨੇ, ਲੋਕ ਗਲਤ ਨਹੀਂ ਹੈਗੇ ਪੰਜਾਬ ਦੇ, ਲੋਕ ਭਰੋਸਾ ਕਰਕੇ ਲੋਕ ਸਹੀ ਗੱਲ ਕਰਦੇ ਆ, ਵੋਟ ਪਾ ਦਿੰਦੇ ਆ। ਹੁਣ ਜੇ ਨਵਜੋਤ ਸਿੰਘ ਸਿੱਧੂ ਨੂੰ ਆਹ ਗੱਲ ਵੈਸੇ ਕੀਤੀ ਜਾਵੇ ਕਿ ਤੁਸੀਂ ਬਹੁਤ ਇਮਾਨਦਾਰ ਹੋ ਬੰਦੇ, ਭ੍ਰਿਸ਼ਟਾਚਾਰ ਤੋਂ ਮੁਕਤ ਹੋ, ਤੁਹਾਡੇ 'ਤੇ ਦਾਗ ਕੋਈ ਨਹੀਂ, ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ, ਬਹੁਤ ਅੱਛੀ ਗੱਲ ਹੈ, ਪੰਜਾਬ ਨੂੰ ਇੱਦਾਂ ਦਾ ਲੀਡਰ ਚਾਹੀਦਾ ਵੀ ਹੈਗਾ, ਹਾਲੇ ਅੱਜ ਦੀ ਲੋੜ ਹੈ। ਲੇਕਿਨ ਜਿਨ੍ਹਾਂ ਦੇ ਉੱਤੇ ਭਰੋਸਾ ਕੀਤਾ ਗਿਆ, ਵਾਰ-ਵਾਰ ਪੰਜਾਬ ਦੇ ਲੋਕਾਂ ਨੇ ਭਰੋਸਾ ਕੀਤਾ, ਉਹਨਾਂ ਨੇ ਫੇਰ ਖਾਇਆ ਪੰਜਾਬ। ਤੁਸੀਂ ਕਹਿ ਰਹੇ ਹੋ ਵੀ ਖਾਇਆ, ਲੋਕ ਵੀ ਕਹਿੰਦੇ ਨੇ, ਲੋਕ ਤਾਂ ਵਿਚਾਰੇ ਲੁੱਟੇ ਹੋਏ ਨੇ, ਉਹ ਤਾਂ ਕਹਿੰਦੇ ਹੀ ਨੇ, ਉਹਨਾਂ ਨੂੰ ਪਤਾ। ਪਰ ਜੇ ਤੁਸੀਂ ਸੱਚੀ ਮੁੱਚੀ ਹਮਦਰਦ ਹੋ ਤਾਂ ਉਹਨਾਂ ਲੋਕਾਂ ਨੂੰ ਚਿਹਰਿਆਂ ਨੂੰ ਨੰਗਾ ਕਿਉਂ ਨਹੀਂ ਕਰਿਆ ਜਾਂਦਾ ਤਾਂ ਕਿ ਲੋਕ ਫੇਰ ਦੁਬਾਰਾ ਭਰੋਸਾ ਨਾ ਕਰਨ?
ਠੀਕ ਹੈ ਨਾ? ਹੁਣ ਪੰਜਾਬ Congress ਦੀ ਗੱਲ ਕਰਦੇ ਹੋ ਤੁਸੀਂ, 25-30 ਸਾਲਾਂ 'ਚ ਤਾਂ ਪੰਜਾਬ Congress ਨੇ ਵੀ ਰਾਜ ਕਰਿਆ। ਜੇ 25-30 ਸਾਲਾਂ 'ਚ Congress ਵੀ ਇਨਕਲੂਡ ਹੈ ਵਿੱਚ, ਫਿਰ ਤੁਸੀਂ Congress ਦਾ ਪ੍ਰਚਾਰ ਕਿਉਂ ਕਰ ਰਹੇ ਹੋ? ਠੀਕ ਹੈ ਨਾ? ਜਾਂ ਤਾਂ ਫਿਰ ਨਵੀਂ,
ਪਰ ਉਹ ਗੱਲ ਕਹਿੰਦੇ ਨੇ ਨਾ ਨਵਜੋਤ ਸਿੰਘ ਸਿੱਧੂ ਕਿ ਬੰਦਾ ਮੈਟਰ ਕਰਦਾ, ਪਾਰਟੀ ਥੋੜੀ। ਜੇਕਰ ਆਪਾਂ ਪਰਮਿੰਦਰ ਜੀ ਮੰਨ ਵੀ ਲਈਏ ਕਿ Congress ਨੇ ਭ੍ਰਿਸ਼ਟਾਚਾਰ ਕੀਤਾ, ਇਸ ਪੱਖ ਨੂੰ ਵੀ ਕਿਵੇਂ ਡਿਨਾਈ ਕਰੋਗੇ ਨਾ? ਦੇਸ਼ ਦੀ ਆਜ਼ਾਦੀ ਦੇ ਵਿੱਚ Congress ਦਾ ਵੀ ਯੋਗਦਾਨ ਹੈ। ਯਾਨੀ ਕਿ ਸਮੇਂ-ਸਮੇਂ ਦੇ ਉੱਪਰ ਜਿਸ ਵੀ ਆਰਗੇਨਾਈਜੇਸ਼ਨ ਦੇ ਵਿੱਚ ਜਿਸ ਤਰੀਕੇ ਦੇ ਬੰਦੇ ਆਉਂਦੇ ਨੇ, ਉਦਾਂ ਦੀ ਪਰਫਾਰਮੈਂਸ ਹੁੰਦੀ ਹੈ।
ਉਹੀ ਗੱਲ ਕਰਨਾ ਮੈਂ ਵੀ ਹੁਣ ਬੰਦੇ ਜੇ ਅੱਜ ਵੀ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਨੂੰ ਲੁੱਟ ਕੇ ਖਾਣ ਵਾਲੀ Congress ਦਾ ਮਤਲਬ ਬੰਦੇ ਹੀ ਨੇ, ਪਾਰਟੀ ਕੁਛ ਵੀ ਨਹੀਂ, ਬੰਦਿਆਂ ਨਾਲ ਇਹ ਪਾਰਟੀ ਹੁੰਦੀ ਹੈ ਨਾ।
ਜੀ
ਜੇ ਇੱਕ ਕਹਿ ਦਈਏ ਵੀ ਆਹ ਪਾਰਟੀ ਹੈ, ਉਹਦੇ ਨਾ ਥੱਲੇ ਕੋਈ ਝੰਡਾ, ਨਾ ਕੋਈ ਉਹਦਾ ਪ੍ਰਧਾਨ, ਨਾ ਕੋਈ ਖਜ਼ਾਨਚੀ, ਨਾ ਜਨਰਲ ਸਕੱਤਰ, ਨਾ ਕੋਈ ਮੈਂਬਰ, ਨਾ ਵਰਕਰ, ਕੋਈ ਹੈ ਹੀ ਨਹੀਂ। ਉਹ ਫਿਰ ਉਹ ਕਿਵੇਂ ਖਾਊ? ਨਾਂ ਲਿਖਿਆ ਇਕੱਲਾ ਖਾ ਨਹੀਂ ਸਕਦਾ ਕਿ ਆਹ ਪਾਰਟੀ ਹੈ ਜੀ। ਉਹ ਬੰਦੇ ਹੀ ਸੀਗੇ। ਜੇ ਉਹ ਬੰਦੇ 25-30 ਸਾਲ ਤੋਂ ਖਾ ਰਹੇ ਨੇ, ਫਿਰ ਤੁਸੀਂ ਉਹਨਾਂ ਦਾ ਪ੍ਰਚਾਰ ਕਿਉਂ ਕਰ ਰਹੇ ਹੋ? ਤੇ ਦੂਜੀ ਗੱਲ ਇਹ ਹੈ ਜੀ, ਜੇ ਪ੍ਰਚਾਰ ਵੀ ਚਲੋ ਕਰ ਰਹੇ ਹੋ Congress ਦਾ, ਠੀਕ ਹੈ, ਪਰ ਜਿਹੜੀ ਟੀਮ ਲਈ ਤੁਸੀਂ ਫਿਰ ਰਹੇ ਹੋ ਉਹ ਤਾਂ ਟੀਮ ਫੇਰ ਲੁੱਟੂਗਾ। ਜੇ ਤੁਸੀਂ ਹਾਈ ਕਮਾਂਡ ਦੀ ਤੁਸੀਂ ਕਹਿੰਦੇ ਹੋ ਗੱਲ ਵੀ ਹਾਈ ਕਮਾਂਡ ਜਿਹੜਾ ਉਹਦਾ ਸੁਪਰੀਮ ਹੈ, ਉਹਦਾ ਹੁਕਮ ਮੰਨਣਾ ਚਾਹੀਦਾ। ਹਾਈ ਕਮਾਂਡ ਨੇ ਤਾਂ ਕਦੇ ਸੋਚਿਆ ਹੀ ਨਹੀਂ ਪੰਜਾਬ ਬਾਰੇ। ਜੇ ਅੱਜ ਹਾਈ ਕਮਾਂਡ ਕੋਈ ਫੈਸਲਾ ਲੈ ਲੈਂਦੀ ਹੈ ਪੰਜਾਬ ਵਿਰੋਧੀ, ਤੁਸੀਂ ਕਹਿ ਰਹੇ ਹੋ ਸੁਪਰੀਮ ਹੈ, ਤੁਸੀਂ ਮੰਨੋਗੇ ਫਿਰ ਉਹਨੂੰ?
ਜੀ।
ਗੱਲਾਂ ਤਾਂ ਸਾਰੀਆਂ ਨੇ, ਜਵਾਬਦੇਹ ਹੋਣੀਆਂ ਚਾਹੀਦੀਆਂ ਨੇ। ਆਪਾਂ ਇਹ ਗੱਲ ਨਹੀਂ ਕਰਦੇ ਕਿ ਨਵਜੋਤ ਸਿੰਘ ਸਿੱਧੂ 'ਚ ਖੋਟ ਹੈ ਕੋਈ ਜਾਂ ਨਵਜੋਤ ਸਿੰਘ ਸਿੱਧੂ ਕੁਛ ਸੋਚਦੇ ਨਹੀਂ। ਸੋਚਣਾ ਠੀਕ ਹੈ, ਵਧੀਆ ਗੱਲ ਹੈ, ਪਰ ਇੱਕ ਗੋਲ ਮਤਲਬ ਗੋਲ ਮੋਲ ਜਿਹੀ ਗੱਲ ਕਰਨੀ ਮੇਰੇ ਖਿਆਲ ਸ਼ੋਭ ਨਹੀਂ ਰਹੀ ਹੈਗੀ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਚਾਹੀਦਾ ਕਿ ਉਹ ਨੰਗੇ ਕਰੇ ਇਹਨਾਂ ਲੋਕਾਂ ਨੂੰ, ਲੋਕਾਂ ਨੂੰ ਪਤਾ ਲੱਗੇ ਵੀ ਆਹ ਬੰਦਾ ਹੈ, ਇਹਨੇ ਆਹ ਚੀਜ਼ ਕੀਤੀ, ਚਾਹੇ ਉਹ ਆਪਣੀ ਪਾਰਟੀ ਦਾ ਹੋਵੇ ਫਿਰ ਚਾਹੇ Congress ਦਾ ਹੋਵੇ।
ਜੀ।
ਹੁਣ ਇਮਾਨਦਾਰੀ ਤਾਂ ਪੰਜਾਬ ਦੇ ਲੋਕਾਂ ਨਾਲ ਦਿਖਾਣੀ ਹੈ ਨਾ, ਇਮਾਨਦਾਰੀ ਤਾਂ ਪੰਜਾਬ ਲਈ ਦਿਖਾਉਣੀ ਹੈ ਤੁਸੀਂ, Congress ਕਰਕੇ, ਅਕਾਲੀਆਂ ਕਰਕੇ ਜਾਂ ਆਮ ਆਦਮੀ ਪਾਰਟੀ ਜਾਂ ਬੀਜੇਪੀ ਕਰਕੇ ਥੋੜ੍ਹੀ ਦਿਖਾਉਣੀ ਹੈ।
ਜੀ ਜੀ।
ਉਹ ਫਿਰ ਇਮਾਨਦਾਰੀ ਤਾਂ ਉੱਥੇ ਦਿਖੇਗੀ ਨਾ, ਤਾਂ ਕਿ ਕੱਲ੍ਹ ਨੂੰ ਲੋਕ ਫੇਰ ਵਿਚਾਰੇ ਭੁਲੇਖਾ ਨਾ ਖਾ ਜਾਣ, ਫੇਰ ਨਾ ਉਹਨਾਂ ਬੰਦਿਆਂ ਨੂੰ ਅੱਗੇ ਕਰਕੇ ਲਿਆ ਕੇ ਬਿਠਾ ਦੇਣ ਅੱਗੇ ਵੀ ਹਾਂ ਤੁਸੀਂ ਆਓ ਜੀ, ਤੁਹਾਨੂੰ ਬਿਠਾ ਤਾ, ਫਿਰ ਇਹ ਤਾਂ ਫੇਰ ਹੀ ਲੁੱਟ ਕੇ ਖਾ ਜਾਣਗੇ। ਫਿਰ ਦੂਜੀ ਗੱਲ ਇਹ ਆ, ਇੱਥੇ ਇਹਦੇ ਵਿੱਚ ਇੱਕ ਹੋਰ ਰਾਜਾ ਵੜਿੰਗ ਨੇ ਵੀ ਕਿਹਾ, ਰਾਜਾ ਵੜਿੰਗ ਨੂੰ ਪੁੱਛਿਆ ਗਿਆ ਵੀ ਤੁਹਾਨੂੰ ਭਈ Navjot Sidhu ਇੱਦਾਂ ਬੋਲਦਾ, ਤੁਸੀਂ ਦਿਓ ਜਵਾਬ। ਉਹ ਕਹਿੰਦਾ ਮੇਰਾ ਨਾਂ ਕਿਹੜਾ ਲੈ ਕੇ ਬੋਲਿਆ? ਜਦੋਂ ਉਹਨੂੰ ਪੁੱਛੋ ਤੁਸੀਂ, ਕਹਿੰਦਾ ਜੇ ਵੜਿੰਗ ਦਾ ਨਾਂ ਲੈਂਦਾ ਫਿਰ ਮੈਂ ਜਵਾਬ ਦਊਂਗਾ।
ਜੀ।
ਨਾਲ ਉਹਨੇ ਇਹ ਵੀ ਗੱਲ ਕਰਤੀ ਕਿ ਅਨੁਸ਼ਾਸਨ ਜਿਹੜਾ ਹੈਗਾ ਉਹ ਸਭ ਲਈ ਜ਼ਰੂਰੀ ਹੈ, ਜਿਹੜਾ ਅਨੁਸ਼ਾਸਨਹੀਣਤਾ ਦਿਖਾਊਗਾ ਤੇ ਉਹਦੇ 'ਤੇ ਕਾਰਵਾਈ ਲਾਜ਼ਮੀ ਹੋਊਗੀ।
ਜੀ
ਨਾਲ ਇਹ ਵੀ ਦੱਸਦਾ ਗੱਲਾਂ ਗੱਲਾਂ 'ਚ ਵੀ ਕਮਜ਼ੋਰ ਨਹੀਂ ਕਿਸੇ ਨੂੰ ਸਮਝਣਾ ਚਾਹੀਦਾ, ਵੀ ਕਮਜ਼ੋਰ ਬੰਦਾ ਜਦੋਂ ਫਿਰ ਟੀਕਾ ਲਾਉਂਦਾ ਕਹਿੰਦਾ ਫਿਰ ਬੰਦਾ ਲੱਭਦਾ ਨਹੀਂ, ਇਸ ਕਰਕੇ ਜਿਹੜਾ ਇੰਜੈਕਸ਼ਨ ਦੀ ਗੱਲ ਕਰਦੇ, ਉਹ ਕਹਿੰਦਾ ਵੀ ਮੈਨੂੰ ਕਿਹਾ ਨਹੀਂ ਗਿਆ, ਨਾ ਬਾਜਵੇ ਨੂੰ ਕਿਹਾ, ਨਾ ਕਿਸੇ ਜਿਹਨੂੰ ਕਿਹਾ ਉਹ ਦੱਸੇ ਨਵਜੋਤ ਸਿੰਘ ਸਿੱਧੂ ਵੀ ਗਮਲੇ ਦੇ ਲੋਕ ਜਿਹੜੇ ਕਿਹਨੂੰ ਕਿਹਾ, ਉਹ ਪੰਜਾਬ ਦੇ ਲੋਕਾਂ ਨੂੰ ਕਿਹਾ, 3 ਕਰੋੜ ਲੋਕਾਂ ਨੂੰ, ਆਬਾਦੀ ਨੂੰ ਕਿਹਾ।
ਜੀ ਜੀ।
ਕਾਂਗਰਸੀਆਂ ਨੂੰ ਕਿਹਾ, ਵੜਿੰਗ ਨੂੰ ਕਿਹਾ, ਬਾਜਵੇ ਨੂੰ ਕਿਹਾ ਜਾਂ ਕਿਸੇ ਹੋਰ ਨੂੰ ਕਿਹਾ, ਉਹ ਨਾਂ ਲਵੇ।
ਜੀ।
ਉਹੀ ਗੱਲ ਆਪਾਂ ਕਰ ਰਹੇ ਕਿ ਨਾਂ ਲੈਣਾ ਚਾਹੀਦਾ ਜੇ ਸੱਚੀ ਮੁੱਚੀ ਆਉਂਦੇ ਆ। ਹੁਣ ਆਪਸੀ ਕਲੇਸ਼ ਤਾਂ ਵਧ ਹੀ ਗਿਆ। ਅੱਜ ਦਵਿੰਦਰ ਯਾਦਵ ਹੋਰਾਂ ਨਾਲ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਗਏ, ਉਹਦੇ ਵਿੱਚ ਜਿਹੜੇ ਪਾਰਟੀ ਚੋਂ ਕੱਢੇ ਹੋਏ ਬੰਦੇ ਉਹ ਨਵਜੋਤ ਸਿੰਘ ਸਿੱਧੂ ਨਾਲ ਗਏ, ਸੁਰਜੀਤ ਧੀਮਾਨ ਵਰਗੇ, ਇੱਕ ਉਹ ਮਾਨਸ਼ਾਹੀਆ ਨਾਜਰ ਸਿੰਘ ਮਾਨਸ਼ਾਹੀਆ ਸੀ, ਤੇ ਉਹ ਵੀ ਨਾਲ ਸੀਗੇ ਹਨਾ, ਗਏ ਨੇ ਨਾਲ।
ਜੀ। ਨਾਜਰ ਸਿੰਘ। ਜੀ।
ਹੁਣ ਉਹਦੇ ਬਾਬਤ ਵੀ ਰਾਜਾ ਵੜਿੰਗ ਨੇ ਫਿਰ ਉੱਥੇ ਟਕਰਾਅ ਪੈਦਾ ਹੋ ਗਿਆ, ਪੁੱਛਿਆ ਵੀ ਜਿਹੜੇ ਬੰਦੇ ਕੱਢੇ ਹੋਏ ਨੇ Congress ਚੋਂ, ਉਹ ਕਹਿੰਦਾ ਵੀ ਮਿਲਣ ਕੋਈ ਵੀ ਆ ਸਕਦਾ, ਪਰ ਪਾਰਟੀ ਚੋਂ ਕੱਢੇ ਹੋਏ ਪਾਰਟੀ ਚੋਂ ਕੱਢੇ ਹੋਏ ਨੇ, ਉਹਨਾਂ ਨੂੰ ਐ ਨਹੀਂ ਵੀ ਪਾਰਟੀ ਨੇ ਬੁਲਾ ਲਿਆ ਵਾਪਸ।
ਜੀ।
ਪਰ ਨਵਜੋਤ ਸਿੰਘ ਸਿੱਧੂ ਕਿਸ ਬੇਸ ਤੇ ਨਾਲ ਲਈ ਫਿਰਦੇ ਨੇ ਹੁਣ ਇਹ ਨਹੀਂ ਪਤਾ, ਯਾਨੀ ਕਿ ਆਪਸੀ ਟਕਰਾਅ ਤਾਂ
ਜੀ, ਉਹ ਕੀ ਪਤਾ ਉਸੇ ਬੇਸ ਤੇ ਹੋਣ ਨਾ, ਜਿਵੇਂ ਹੁਣ ਰਾਜਾ ਵੜਿੰਗ ਸਾਹਿਬ ਨੇ ਤੇ ਪੰਜਾਬ ਦੀ Congress ਹੈ, ਇਹਨਾਂ ਨੇ ਤਾਂ ਪ੍ਰਨੀਤ ਕੌਰ ਵੀ ਕੱਢੀ ਹੋਈ ਹੈ ਬਾਹਰ, ਬਾਹਰ ਹੈ ਪ੍ਰਨੀਤ ਕੌਰ।
ਨਹੀਂ।
ਇਹਨਾਂ ਨੇ ਤਾਂ ਜਿਹੜਾ ਦਰਸ਼ਨ ਸਿੰਘ ਹੈਗੇ ਨੇ ਜਿਹੜੇ ਸਾਬਕਾ ਮੰਤਰੀ ਨੇ, 2 ਵਾਰ ਮੰਤਰੀ ਰਹੇ, 8 ਵਾਰ ਇਲੈਕਸ਼ਨ ਲੜੀ ਹੈ, 4 ਵਾਰ ਦੇ ਉਹ ਐਮਐਲਏ ਨੇ, ਉਹਦਾ ਬੇਟਾ ਕਮਲਜੀਤ ਸਿੰਘ ਬਰਾੜਾ, ਇਹਨਾਂ ਨੇ ਤਾਂ ਉਹ ਵੀ ਬਾਹਰ ਕੱਢਿਆ ਹੋਇਆ ਤੇ ਪ੍ਰਨੀਤ ਕੌਰ ਬਾਹਰ ਕੱਢੀ ਹੋਈ ਹੈ। ਜੇਕਰ ਇਹਨਾਂ ਨੂੰ ਤੁਸੀਂ ਦੇਖੋ ਆਫੀਸ਼ੀਅਲ ਤੌਰ ਦੇ ਉੱਪਰ ਇਹ ਗੱਲ ਕਹਿੰਦੇ ਹੋ ਕਿ ਅਸੀਂ ਲੈਟਰ ਪੈਡ ਦੇ ਰਾਹੀਂ ਪ੍ਰਨੀਤ ਕੌਰ ਨੂੰ ਬਾਹਰ ਕੱਢਿਆ, ਬਾਹਰ ਨੇ ਪ੍ਰਨੀਤ ਕੌਰ ਬੀਜੇਪੀ ਜੁਆਇਨ ਕਰ ਗਏ, ਨਿਊਟਰਲ ਨੇ ਉਹ, ਐਦਾਂ ਹੀ ਨਾਜਰ ਸਿੰਘ ਮਾਨਸ਼ਾਹੀ ਬਾਹਰ ਕੱਢੇ ਹੋਏ ਨੇ ਇਹਨਾਂ ਦੇ।
ਹਾਂ, ਗੱਲ ਇਹ ਹੈ ਕਿ ਹੁਣ ਆਪਸੀ ਟਕਰਾਅ ਤਾਂ ਇਹਨਾਂ ਦਾ ਆਪਸ ਵਿੱਚ ਹੁਣ ਚੱਲ ਰਿਹਾ, ਹੱਲ ਹੈਗਾ ਕੁਰਸੀ ਦਾ।
ਜੀ।
ਨਵਜੋਤ ਸਿੰਘ ਸਿੱਧੂ ਵੀ ਡਾਇਰੈਕਟ ਤੌਰ ਤੇ ਨਹੀਂ ਕਹਿ ਪਾ ਰਹੇ, ਕੋਈ ਮਜਬੂਰੀ ਹੋਊਗੀ ਜਾਂ ਨਹੀਂ ਉਹ ਚਾਹੁੰਦੇ ਹਾਲੇ ਡਿਸਕਲੋਜ਼ ਕਰਨਾ ਕਿ ਮੈਨੂੰ ਕੁਰਸੀ ਜਿਹੜੀ ਹੈਗੀ ਹੈ ਵੱਡੀ ਪੋਜੀਸ਼ਨ Congress ਥਾਪ ਦੇਵੇ ਮੈਨੂੰ।
ਜੀ। ਹਾਂ। ਜੀ।
ਦੂਜੇ ਪਾਸੇ ਹਾਈ ਕਮਾਂਡ ਜਿਹੜਾ ਕਹਿੰਦੇ ਆਪਾਂ ਵੀ ਹਾਈ ਕਮਾਂਡ ਦੀ ਮੰਨਦੇ ਆ ਨਵਜੋਤ ਸਿੰਘ ਸਿੱਧੂ, ਉਹ ਤਾਂ ਪਹਿਲਾਂ ਹੀ ਕਹਿ ਰਹੇ ਮੰਨਦਾ, ਤੇ ਇਹਦਾ ਮਤਲਬ ਉਹਨੂੰ ਹਰੀ ਝੰਡੀ ਹੋਊਗੀ।
ਜੀ।
Congress ਵੀ ਇੱਥੇ ਪੱਤਾ ਖੇਡਦੀ ਰਹੀ ਹੈ, ਪਹਿਲਾਂ ਵੀ ਖੇਡਦੀ ਰਹੀ ਹੈ Congress. ਇਹ ਤਾਂ ਕਦੇ ਨਹੀਂ ਹੋਇਆ ਕਿ Congress ਦੇ ਵਿੱਚ ਦੋ ਲੀਡਰ ਉਹਨਾਂ ਨੇ ਪੈਰਲਲ ਨਾ ਖੜੇ ਕਰੇ ਹੋਣ, ਹਮੇਸ਼ਾ ਕਰਦੇ ਹੀ ਰਹੇ ਨੇ, ਇੱਕ ਨੂੰ ਮੂਹਰੇ ਰੱਖਦੇ ਨੇ, ਦੂਜੇ ਨੂੰ ਨਾਲ ਨਾਲ ਹੱਲਾਸ਼ੇਰੀ ਦੇਈ ਜਾਂਦੇ ਆ।
ਜੀ।
ਇਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਨੂੰ ਕੀਤਾ ਹੋਇਆ ਵੀ ਇੱਥੇ ਜੇ ਟੀਮ ਦੇ ਵਿੱਚ ਕੋਈ ਮਾੜਾ ਨਿਕਲਿਆ ਤਾਂ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਕਰਦਾ।
ਜੀ।
ਆਹੀ ਗੱਲ ਨਵਜੋਤ ਸਿੰਘ ਸਿੱਧੂ ਦੇ ਪੱਖ ਵਿੱਚ ਵੀ ਜਾਂਦੀ ਹੈਗੀ ਆ ਕਿ ਜੇ ਅੱਜ ਉਹਨਾਂ ਨੂੰ ਹਾਈ ਕਮਾਂਡ ਵੱਲੋਂ, ਚਲੋ ਮੰਨ ਲਿਆ 1% ਕਿ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਹਰੀ ਝੰਡੀ ਦਿੱਤੀ ਹੈ ਕਿ ਜਾਓ ਮੀਟਿੰਗਾਂ ਕਰ ਸਕਦੇ ਹੋ ਤੁਸੀਂ।
ਜੀ। ਹਾਂ।
ਹਾਲਾਂਕਿ ਇਹਦੇ ਬਾਰੇ ਉਹ ਕਹਿ ਚੁੱਕੇ ਹੈ ਨਵਜੋਤ ਸਿੰਘ ਸਿੱਧੂ ਵੀ ਮੇਰੇ ਦਵਿੰਦਰ ਯਾਦਵ ਦੇ ਟੂਰ ਤੋਂ ਪਹਿਲਾਂ, ਦੌਰੇ ਤੋਂ ਪਹਿਲਾਂ ਮੇਰੇ ਪ੍ਰੋਗਰਾਮ ਤੈਅ ਸੀਗੇ, ਇਹਦੇ ਬਾਬਤ ਮੈਂ ਯਾਦਵ ਨੂੰ ਦੱਸ ਚੁੱਕਿਆ ਇੰਚਾਰਜ ਨੂੰ ਪੰਜਾਬ ਦੇ ਨੂੰ। ਉਹ ਕਹਿੰਦੇ ਵੀ ਠੀਕ ਹੈ, ਪਹਿਲਾਂ ਤੈਅ ਸੀਗੇ ਤੇ ਤੁਸੀਂ ਕਰੋ ਜਿਹੜੇ ਪਹਿਲਾਂ ਤੈਅ ਸੀ।
ਜੀ।
ਤੇ ਇਹਦੇ ਵਿੱਚ ਇੱਕ ਹੁਣ ਫਿਰ ਗੱਲਾਂ ਕਾਫੀ ਨਿਕਲ ਕੇ ਆਉਂਦੀਆਂ, ਜੇ ਦਵਿੰਦਰ ਯਾਦਵ ਹੋਰਾਂ ਨੂੰ ਇਹ ਪਤਾ ਸੀ ਕਿ ਪ੍ਰੋਗਰਾਮ ਨਵਜੋਤ ਸਿੰਘ ਸਿੱਧੂ ਦੇ ਪਹਿਲਾਂ ਤੈਅ ਨੇ, ਫਿਰ ਤਰੀਕ ਅੱਗੇ ਪਿੱਛੇ ਹੋ ਸਕਦੀ ਹੈ ਮੀਟਿੰਗ ਦੀ।
ਜੀ।
ਨਵਜੋਤ ਸਿੰਘ ਸਿੱਧੂ ਨੂੰ ਪ੍ਰੋਗਰਾਮ ਕਰਨ ਦਿਆ ਜਾਵੇ। ਜੇ 9 ਤਰੀਕ ਦਾ ਫੰਕਸ਼ਨ ਨਵਜੋਤ ਸਿੰਘ ਸਿੱਧੂ ਦਾ ਤੈਅ ਸੀ, ਉਹ ਪੰਜਾਬ Congress ਨੂੰ ਵੀ ਪਤਾ ਸੀ, ਬਕਾਇਦਾ ਤੌਰ ਤੇ ਸੋਸ਼ਲ ਮੀਡੀਆ ਤੇ ਘੁੰਮ ਰਿਹਾ ਸੀ ਸਾਰਾ ਕੁਝ।
ਜੀ।
ਤੇ ਜੇ ਉਹ ਦਵਿੰਦਰ ਯਾਦਵ ਨੂੰ ਵੀ ਪਤਾ ਸੀ ਤਾਂ ਦਵਿੰਦਰ ਯਾਦਵ ਨੇ ਕਿਉਂ ਨਹੀਂ ਮੀਟਿੰਗ 8 ਜਾਂ 10 ਨੂੰ ਕਰ ਲਈ?
ਜੀ।
ਠੀਕ ਹੈ ਨਾ? ਉਹ ਚੀਜ਼ਾਂ ਵੀ ਦੇਖਣ ਵਾਲੀਆਂ ਬਣਦੀਆਂ ਨੇ। ਲੇਕਿਨ ਚਲੋ ਖੈਰ, ਆਪਾਂ ਕਹਿ ਲਓ ਕਿ ਸਥਿਤੀ ਭੰਬਲ ਭੂਸੇ ਜਿਹੀ ਹੈ। ਹੁਣ ਸਿੱਧੂ ਦੇ ਪੱਖ ਦੀ ਗੱਲ ਕਰ ਰਹੇ ਸੀ ਕਿ ਇੱਕ ਪਾਸੇ
ਮੀਟਿੰਗਾਂ ਤਾਂ ਚਲੋ ਐਮਰਜੈਂਸੀ ਸੱਦ ਲਈ ਜਾਂਦੀਆਂ ਨਾ ਪਰਮਿੰਦਰ ਜੀ, ਜਦੋਂ ਮਤਲਬ ਕਿ ਕਿਸੇ ਪਾਰਟੀ ਦੇ ਵਿੱਚ ਕਲੇਸ਼ ਹੈ ਜਾਂ ਸ਼ਿਕਾਇਤਾਂ ਆ ਰਹੀਆਂ ਨੇ ਕਿਸੇ ਲੀਡਰ ਦੀਆਂ, ਮੀਟਿੰਗਾਂ ਤਾਂ ਐਮਰਜੈਂਸੀ ਸੱਦ ਲਈਆਂ ਜਾਂਦੀਆਂ ਨੇ ਕਿ ਅੱਜ ਗੱਲਬਾਤ ਕਰਦੇ ਹਾਂ ਇਸ ਮਾਮਲੇ 'ਚ ਕੀ ਗੱਲਬਾਤ ਹੈ।
ਹਾਂ ਬਿਲਕੁਲ, ਹਾਂ ਬਿਲਕੁਲ, ਤੁਰੰਤ ਵੀ ਸੱਦੀਆਂ ਜਾਂਦੀਆਂ ਨੇ, ਰਾਤਾਂ ਨੂੰ ਦਿੱਲੀ ਨਹੀਂ ਭੱਜੇ ਜਦੋਂ ਸੀਐਮ ਬਦਲਣਾ ਸੀਗਾ, ਹਰ 2 ਘੰਟੇ ਬਾਅਦ ਕਾਲ ਆਉਂਦੀ ਸੀ।
ਜੀ ਜੀ ਜੀ, ਕਿਉਂਕਿ ਇਹ ਤਾਂ ਆਫੀਸ਼ੀਅਲ ਰਿਕਾਰਡ ਦੇ ਉੱਪਰ ਆਈ ਹੋਈ ਮੀਟਿੰਗ ਹੈ। ਇਸ ਤੋਂ ਇਲਾਵਾ ਪਤਾ ਨਹੀਂ ਕਿੰਨੀ ਮੀਟਿੰਗਾਂ ਹੋਣਗੀਆਂ ਜਿਹੜੀਆਂ ਨਹੀਂ ਮੀਡੀਆ 'ਚ ਹੈਗੀਆਂ, ਨਹੀਂ ਗੱਲਬਾਤ ਦੇ ਪਰਦੇ ਦੇ ਪਿੱਛੇ ਕਿੰਨੀਆਂ ਹੋਣਗੀਆਂ।
ਹਾਂ ਬਿਲਕੁਲ, ਹਾਂ ਬਿਲਕੁਲ।
ਜੀ
ਜਿਹੜਾ ਹੁਣ ਆਪਾਂ ਕਹਿ ਰਹੇ ਸੀ ਨਵਜੋਤ ਸਿੰਘ ਸਿੱਧੂ ਇਕੱਲੇ ਨੂੰ ਹਰੀ ਝੰਡੀ ਦਿੱਤੀ ਹੈ ਵੀ ਤੂੰ ਜਾ ਸਕਦਾ, ਮੀਟਿੰਗਾਂ ਕਰ ਸਕਦਾ, ਪੰਜਾਬ 'ਚ ਕਰੋ, ਤਾਂ ਇਹ Congress ਦਾ ਵੀ ਪੈਰਲਰ ਇੱਕ ਕੈਂਡੀਡੇਟ ਆਪਣਾ ਅੱਗੇ ਖੜਾ ਕਰਨਾ ਹੋ ਗਿਆ।
ਜੀ ਜੀ
ਦੂਜਾ ਹੈਗਾ ਵੀ ਨਵਜੋਤ ਸਿੰਘ ਸਿੱਧੂ ਦੇ ਪੱਖ 'ਚ ਇਸ ਤਰ੍ਹਾਂ ਚਲਾ ਜਾਂਦਾ ਕਿ ਜੇ ਨਵਜੋਤ ਸਿੰਘ ਸਿੱਧੂ ਅੱਜ Congress ਕੱਲ੍ਹ ਨੂੰ ਕਿਸੇ ਮੋੜ ਤੇ ਆ ਕੇ ਨਵਜੋਤ ਸਿੰਘ ਸਿੱਧੂ ਨੂੰ ਲਾਂਭੇ ਕਰਨਾ ਸੋਚਦੀ ਵੀ ਹੈਗੀ ਆ ਜਾਂ ਸੈਕਿੰਡ ਨੰਬਰ ਤੇ ਰੱਖਣ ਦੀ ਕੋਸ਼ਿਸ਼ ਕਰਦੀ ਆ, ਤਾਂ ਨਵਜੋਤ ਸਿੰਘ ਸਿੱਧੂ ਕਿਉਂਕਿ ਲੋਕਾਂ 'ਚ ਵਿਚਰ ਰਹੇ ਹੈ, ਤਾਂ ਨਵਜੋਤ ਸਿੰਘ ਸਿੱਧੂ ਇੱਕ ਵੱਖਰੀ ਪਾਰਟੀ, ਵੱਖਰੇ ਰਾਜਸੀ ਦਲ ਖੜਾ ਕਰ ਸਕਦੇ ਆ।
ਜੀ
ਠੀਕ ਹੈ। ਹੁਣ ਜਿਨ੍ਹਾਂ ਦੇ ਮੋਢੇ ਤੇ ਹੱਥ ਰੱਖ ਕੇ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਸ਼ੇਰ ਵਾਂਗੂ ਥਾਪੜਾ ਵੀ ਇਹ ਸ਼ੇਰ ਹੈ, ਇੱਦਾਂ ਇਹਨਾਂ ਦੇ ਸਿਰ ਤੇ ਪੰਜਾਬ ਚੱਲੂਗਾ, ਤਾਂ ਇਹਦਾ ਸਿੱਧਾ ਡਾਇਰੈਕਟ ਇੱਕ ਸਾਈਨ ਹੁੰਦਾ, ਇਹ ਸਮਝਣਾ ਹੁੰਦਾ ਲੋਕਾਂ ਨੂੰ ਕਿ ਉਹ ਕਿੱਧਰਲੇ ਪਾਸੇ ਨੂੰ ਇਸ਼ਾਰਾ ਜਾ ਰਿਹਾ ਹੈ। ਹੁਣ ਜਿੱਥੇ ਜਿਵੇਂ ਰਾਜਾ ਵੜਿੰਗ ਨੇ ਵੀ ਕਿਹਾ ਵੀ ਜਿੱਥੇ ਕੈਂਡੀਡੇਟ ਉਹ ਚੋਣ ਲੜਦਾ ਸੀ, ਸਾਡਾ ਆਲਰੇਡੀ ਕੈਂਡੀਡੇਟ ਹੈਗਾ, ਉਹਨੂੰ ਵੀ ਅੱਖੋਂ ਪਰੋਖੇ ਕਰਿਆ ਜਾਂਦਾ ਹੈ, ਰੈਲੀ ਤੋਂ ਦੂਜੇ ਬੰਦੇ ਨੂੰ ਨਾਲ ਖੜਾ ਕਰਿਆ ਜਾਂਦਾ। ਤਾਂ ਇਹਦਾ ਮਤਲਬ ਸਾਫ਼ ਜਿਹਾ ਹੈਗਾ ਕਿ ਆਪਣੀ ਟੀਮ ਬਿਲਡ ਕਰ ਰਿਹਾ ਬੰਦਾ।
ਜੀ
ਠੀਕ ਹੈ। ਜੇ ਕੱਲ੍ਹ ਨੂੰ Congress 2 ਨੰਬਰ ਤੇ ਰੱਖਦੀ ਹੈ ਤਾਂ ਕਿਉਂਕਿ ਪੰਜਾਬ ਦੌਰਾ ਤਾਂ ਹੋ ਹੀ ਰਿਹਾ ਇੱਕ ਤਰ੍ਹਾਂ ਨਾਲ, ਰੈਲੀਆਂ ਦੇ ਦੌਰਾਨ ਕਹਿ ਦੋ ਆਪਾਂ ਲੋਕ ਜੁੜਦੇ ਜਾ ਰਹੇ ਆ, ਜੋੜ ਵੀ ਰਹੇ ਆ, ਤਾਂ ਟੀਮ ਬਣਾਉਣ ਦੇ ਵਿੱਚ ਕਿੰਨੀ ਕੁ ਦੇਰੀ ਲੱਗੂਗੀ? ਟੀਮ ਛੇਤੀ ਬਣ ਸਕਦੀ ਹੈ। ਰਾਜਨੀਤਿਕ ਦਲ ਇੱਕ ਨਵਾਂ ਹੋਂਦ ਵਿੱਚ ਆਉਣ ਦੀ ਪੂਰਨ ਤੌਰ ਤੇ ਸੰਭਾਵਨਾ ਆ।
ਜੀ
ਇਹਦੇ ਵਿੱਚ ਆਪਾਂ ਮਤਲਬ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਹੈਗੀ ਕਿ ਆ ਸਕਦਾ ਜੇ Congress ਨਵਜੋਤ ਸਿੰਘ ਸਿੱਧੂ ਨੂੰ ਦੂਜੇ 2 ਨੰਬਰ ਦਾ ਕੈਂਡੀਡੇਟ, ਦੂਜੇ ਨੰਬਰ ਦਾ ਕੈਂਡੀਡੇਟ ਐਲਾਨਦੀ ਹੈ ਕਿਸੇ ਤਰੀਕੇ।
ਜੀ ਹੂੰ
ਤੇ ਇੱਧਰ ਜ਼ੋਰ ਲੱਗਿਆ ਹੋਇਆ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਵੀ, ਵੜਿੰਗ ਦਾ ਵੀ, Sukhjinder Randhawa, ਸ਼ਮਸ਼ੇਰ ਸਿੰਘ ਦੁੱਲੋਂ, ਹੋਰ ਵੀ ਜਿਹੜੇ ਨਾਲ ਚੱਲਦੇ ਸੀ ਨਵਜੋਤ ਸਿੰਘ ਸਿੱਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ, ਜਿਨ੍ਹਾਂ ਨੇ ਪਾਰਟੀ ਤੋਂ ਮੀਟਿੰਗ ਤੋਂ ਕਿਨਾਰਾ ਵੀ ਕਰਕੇ ਰੱਖਿਆ, ਵੀ ਮੀਟਿੰਗ 'ਚ ਅਸੀਂ ਨਹੀਂ ਜਾਂਦੇ, ਨਾਰਾਜ਼ਗੀ ਜਤਾਈ।
ਹੂੰ
ਹੁਣ ਉਹ ਉਹਨਾਂ ਦਾ ਵੀ ਜ਼ੋਰ ਲੱਗਿਆ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਨਾ ਆਉਣ ਦਿਆ ਜਾਵੇ।
ਜੀ
ਸੋ ਉਹਦੇ ਕਰਕੇ ਆਪਾਂ ਦੇਖ ਸਕਦੇ ਹਾਂ ਕਿ ਪਾਰਟੀ ਦੀ ਹਾਈ ਕਮਾਂਡ ਹੈ ਜਿਹੜੀ, ਉਹ ਘੁਰਕੀ ਦੇ ਕੇ ਦੂਜੇ ਲੀਡਰਾਂ ਨੂੰ ਚੁੱਪ ਕਰਾਉਣ 'ਚ ਕਾਮਯਾਬ ਹੁੰਦੀ ਹੈ, ਸਫਲ ਹੁੰਦੀ ਹੈ ਜਾਂ ਨਹੀਂ।
ਜੀ ਜੀ
ਹੁਣ ਇੱਥੇ ਫੇਰ ਸਵਾਲ ਖੜਾ ਹੋ ਜਾਂਦਾ ਵੀ ਜੇ ਮੰਨ ਲਓ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਲਿਆ ਕੇ ਖੜਾ ਕਰਤਾ ਉਹਨਾਂ ਨੇ, ਨੰਬਰ 1 ਦਾ ਲੀਡਰ ਹੈ ਪੰਜਾਬ Congress ਦਾ।
ਜੀ
ਬਾਕੀ ਲੀਡਰਾਂ ਨੂੰ ਕਹਿੰਦਾ ਵੀ ਚੁੱਪ ਕਰ ਜਾਓ, ਨਾਲ ਚੱਲੋ।
ਜੀ।
ਫਿਰ ਨਵਜੋਤ ਸਿੰਘ ਸਿੱਧੂ ਜਿਹੜੇ ਅੱਜ 80-20 ਦੀ ਗੱਲ ਕਰਦੇ ਆ ਜਾਂ 25 ਸਾਲ ਹੋ ਗਏ ਲੁੱਟ ਕੇ ਖਾਣ ਦੀ ਗੱਲ ਕਰਦੇ ਆ, ਕਿ ਜਿਹੜੇ ਲੀਡਰਾਂ ਨੂੰ ਘੁਰਕੀ ਦੇ ਕੇ ਚੁੱਪ ਕਰਾਇਆ ਜਾਊਗਾ ਉਹ ਸਾਰੇ ਲੀਡਰ ਪਾਕ ਸਾਫ਼ ਹੋ ਜਾਣਗੇ, ਇਮਾਨਦਾਰ ਹੋ ਜਾਣਗੇ।
ਜੀ ਨਹੀਂ, ਆਹੀ ਗੱਲ ਕਹਿੰਦੇ ਨਵਜੋਤ ਸਿੱਧੂ ਨਾਲ। ਮੰਨ ਲਓ ਪਰਮਿੰਦਰ ਜੀ ਕਿ ਕੁਝ ਬੰਦੇ ਨੇ ਜਿਹੜੇ ਮਤਲਬ ਇਸ ਪੋਜੀਸ਼ਨ ਦੇ ਵਿੱਚ ਹੈਗੇ ਨੇ, ਫੈਸਲੇ ਲੈ ਸਕਦੇ ਆ ਪਾਰਟੀ ਦੇ, ਤੇ ਉਹਨਾਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਆਹ ਜਿਹੜੇ ਲੋਕ ਨੇ, ਆਹ ਲੋਕ ਇਹਨਾਂ ਕੋਲ ਸਮਰੱਥਾ ਹੈਗੀ ਹੈ ਤੇ ਆਹ ਮਿਲ ਕੇ ਚੱਲ ਰਹੇ ਨੇ। ਆਹੀ ਗੱਲ ਨਾ ਕੈਪਟਨ ਦੇ ਵੇਲੇ ਵੀ ਆਹੀ ਗੱਲ ਸੀ ਕਿ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਪਾਵਰ ਮਿਲਦੀ ਹੈ ਜਾਂ ਕਿਸੇ ਹੋਰ ਇਮਾਨਦਾਰ ਬੰਦੇ ਨੂੰ ਪਾਵਰ ਮਿਲਦੀ ਹੈ, ਜਿਵੇਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ, ਉਹਨਾਂ ਲੋਕਾਂ ਦੀ ਕਹਿੰਦੇ ਕਿ ਫੈਸਲਾ ਲੈਣ ਦੀ ਸਮਰੱਥਾ ਆਪਣੇ ਆਪ ਘਟ ਜੂਗੀ, ਸ਼ਾਂਤ ਹੋ ਕੇ ਆਪਣੇ ਆਪ ਬੈਠ ਜਾਣਗੇ। ਕਹਿੰਦੇ ਕਿ ਇਹਨਾਂ ਕਰਕੇ ਨੁਕਸਾਨ ਹੋ ਰਿਹਾ ਨਾ, ਇਹਨਾਂ ਕੋਲ ਫੈਸਲੇ ਲੈਣ ਦੀ ਸਮਰੱਥਾ ਹੈਗੀ ਹੈ, ਇਹਨਾਂ ਕਰਕੇ ਪਾਰਟੀ ਦਾ ਨੁਕਸਾਨ ਹੋ ਰਿਹਾ। ਆਪੋਜੀਸ਼ਨ ਦੀ ਭੂਮਿਕਾ ਦੇ ਵਿੱਚ ਜਿਸ ਤਰੀਕੇ ਨਾਲ ਲੋਕਾਂ ਦੇ ਮੁੱਦੇ ਅੱਗੇ ਲੈ ਕੇ ਤੁਰਨੇ ਸੀ, ਉਸ ਤਰੀਕੇ ਨਾਲ ਲੋਕਾਂ ਦੇ ਮੁੱਦੇ ਅੱਗੇ ਲੈ ਕੇ ਨਹੀਂ ਜਾ ਰਹੇ ਹੈਗੇ, ਕਿ ਆਪਣੀਆਂ ਸੈਟਿੰਗਾਂ ਕਰੀ ਬੈਠੇ ਨੇ ਪਾਰਟੀ ਦੇ ਨਾਲ ਕਿ ਸਾਨੂੰ ਹੱਥ ਨਾ ਪਾਇਓ, ਅਸੀਂ ਆਪੋਜੀਸ਼ਨ ਜਿਹੜੀ ਵਿਰੋਧੀ ਧਿਰ ਹੈ ਉਹਦਾ ਰੋਲ ਨਹੀਂ ਨਿਭਾਉਂਦੇ। ਗੱਲ ਇੱਥੇ ਹੀ ਹੈ ਸਾਰੀ।
ਦੇਖੋ, ਇੱਕ ਟੀਮ ਵਰਕ ਹੁੰਦਾ ਹੈ।
ਜੀ
ਜੇ ਵਿਧਾਨ ਸਭਾ ਹਲਕੇ ਨੇ ਉੱਥੇ ਦਾ MLA ਹੁੰਦਾ ਬੰਦਾ, ਉਹਦੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ, ਲੋਕ ਉਹਦੇ ਤੇ ਵਿਸ਼ਵਾਸ ਕਰਕੇ ਉਹਨੂੰ ਜਿਤਾਉਂਦੇ। ਜੇ ਬੰਦਾ ਜਿੱਤ ਕੇ ਆਉਂਦਾ ਉਹ, ਤਾਂ ਕੀ ਪਾਰਟੀ ਉਹਨੂੰ ਅੱਖੋਂ ਪਰੋਖੇ ਕਰੂ?
ਜੀ ਜੀ
ਇਹ ਵੀ ਦੇਖਣਾ ਪੈਂਦਾ ਨਾ। ਫੈਸਲੇ ਲੈਣ ਦੀ ਸਮਰੱਥਾ ਘੱਟ ਗਈ ਮੰਨ ਲਓ, ਉਹ ਕਹਿੰਦਾ ਨਹੀਂ ਫੈਸਲਾ ਲੈਣਾ ਪਊ, ਮੈਂ ਜਿੱਤ ਕੇ ਆਇਆ।
ਜੀ ਜੀ। ਨਹੀਂ ਦੇਖੋ ਫਰਕ ਹੈ ਨਾ, ਇੱਕ ਤਾਂ ਮੰਨ ਲਓ ਕਿ ਆਪਣੇ ਹਲਕੇ ਨੂੰ ਲੈ ਕੇ ਫੈਸਲਾ ਹੋ ਗਿਆ, ਇੱਕ ਉਸ ਬੰਦੇ ਕੋਲ ਤਾਕਤ ਹੈ ਕਿ ਜੇ ਮੈਂ ਸਿੱਧੀ ਗੱਲ ਕਹਾਂ ਕਿ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਆਹ ਸਾਡੀ ਮੇਨ ਜਿਹੜੀ ਹੈਗੀ ਹੈ ਵਿਰੋਧੀ ਧਿਰ ਹੈ, ਇਸ ਧਿਰ ਨੇ ਇਸ ਧਿਰ ਦੇ ਸਾਹਮਣੇ ਅੜਨਾ ਸੀ, ਜਿਹੜੀ ਰੂਲਿੰਗ ਧਿਰ ਆਮ ਆਦਮੀ ਪਾਰਟੀ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਸੀ ਕਿ ਆਹ ਤੁਸੀਂ ਵਾਅਦੇ ਕੀਤੇ ਸੀ, ਆਹ ਤੁਸੀਂ ਵਾਅਦੇ ਪੂਰੇ ਕਿਉਂ ਨਹੀਂ ਕੀਤੇ, ਇਹ ਜਿਹੜੇ ਤੁਸੀਂ ਮੈਨੀਫੈਸਟੋ ਦੀ ਗੱਲ ਕਰਦੇ ਹੋ ਇਹ ਤਾਂ ਤੁਸੀਂ ਪਿੱਛੇ ਕਿਉਂ ਭੱਜ ਰਹੇ ਹੋ। ਹੁਣ ਵੀ ਆਮ ਆਦਮੀ ਪਾਰਟੀ ਨੂੰ ਪੁੱਛਣਾ ਸੀ, ਕਹਿੰਦੇ ਕਿ ਪੁੱਛਦੇ ਹੁਣ ਇਸ ਕਰਕੇ ਨਹੀਂ ਕਿ ਸਾਨੂੰ ਹੱਥ ਨਾ ਪਾਇਓ, ਆਹ ਬੰਨੇ ਹੱਥ, ਅਸੀਂ ਲੋਕਾਂ ਦੇ ਸਵਾਲ ਨਹੀਂ ਚੁੱਕਦੇ ਹੈਗੇ, ਅਸੀਂ ਨਹੀਂ ਪੁੱਛਦੇ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਕਿ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ, ਅਸੀਂ ਤੁਹਾਨੂੰ ਰੈਲੀਆਂ ਦੇ ਵਿੱਚ ਨਹੀਂ ਪੁੱਛਦੇ, ਸਾਨੂੰ ਨਾ ਬਸ ਛੇੜਿਓ। ਇਹ ਗੱਲ ਕਹਿੰਦੇ ਨਵਜੋਤ ਸਿੰਘ ਸਿੱਧੂ ਕਿ ਉਹ ਸਮਝੌਤੇ ਨਹੀਂ ਹੋਣੇ ਚਾਹੀਦੇ, ਤੁਸੀਂ ਲੋਕਾਂ ਦੀ ਗੱਲ ਕਰੋ, ਬੰਦਾ ਭਾਵੇਂ ਕੋਈ ਵੀ ਹੋਵੇ।
ਮੈਂ ਉਹ ਉਸ ਗੱਲ ਦਾ ਜਵਾਬ ਨਵਜੋਤ ਸਿੰਘ ਸਿੱਧੂ ਆਪ ਦੇ ਚੁੱਕੇ ਆ। ਉਹ ਗੱਲ ਕਰਦੇ ਮੈਂ ਹਾਈ ਕਮਾਂਡ ਦੀ ਮੰਨੂ, ਸੁਪਰੀਮ ਹਾਈ ਕਮਾਂਡ ਹੈ।
ਜੀ।
ਹੁਣ ਮੰਨ ਲਓ, ਸਪੋਜ਼ ਕਰੋ ਆਪਾਂ ਕਹਿ ਲਓ ਕਿ ਜਿਹੜਾ ਬੰਦਾ ਹੁਣ ਹਾਈ ਕਮਾਂਡ ਕਹਿੰਦੇ Navjot Singh Sidhu welcome, you are the first person, ਮਤਲਬ ਫਸਟ ਪੋਜੀਸ਼ਨ ਤੁਹਾਡੀ ਹੈ ਪੰਜਾਬ Congress 'ਚ, ਤੁਸੀਂ ਪਹਿਲੇ ਸਥਾਨ ਤੇ ਤੁਹਾਨੂੰ ਰੱਖਤਾ।
ਜੀ ਜੀ
ਹੁਣ ਸੈਕੰਡ ਸਥਾਨ ਤੇ ਜਿਹਨੂੰ ਰੱਖਣਾ ਉਹ ਕੌਣ ਤੈਅ ਕਰੂ? ਨਵਜੋਤ ਸਿੰਘ ਸਿੱਧੂ ਤੈਅ ਕਰੂ ਕਿ ਹਾਈ ਕਮਾਂਡ?
ਜੀ। ਨਹੀਂ ਇਹ ਤਾਂ ਚੋਣ ਹੁੰਦੀ ਹੈ ਨਾ ਬਕਾਇਦਾ।
ਜੇ ਉਹੀ ਗੱਲ ਨਹੀਂ, ਚੋਣ ਤਾਂ ਹੁਣ ਚਲੋ ਆਪਣੇ ਕਾਗਜ਼ਾਂ 'ਚ ਸਾਰਾ ਕੁਝ ਹੁੰਦਾ ਹੈ।
ਜੀ ਮਤਲਬ ਕਿ ਨਾ ਇਹਨਾਂ Congress ਦਾ ਤਾਂ ਆਹ ਪਲੇਟਫਾਰਮ ਹੈ ਕਿ ਕਿਸੇ ਬਲਾਕ ਦਾ ਯੂਥ ਪ੍ਰਧਾਨ ਵੀ ਚੁਣਿਆ ਜਾਣਾ, ਉਹਦੀ ਵੀ ਚੋਣ ਹੋਊਗੀ ਕਿ ਉਹਦੀ VOTING ਹੋਊਗੀ।
ਹੁਣ ਜੇ ਉਹ ਤਾਂ ਆਪਾਂ ਨੂੰ ਪਤਾ ਹੈ ਵੀ ਹੁਣ ਜੇ ਇੰਨੀ ਪਾਰਦਰਸ਼ਤਾ ਹੁੰਦੀ ਗੁਰਜਿੰਦਰ ਜੀ, ਆਹ ਨੌਬਤ ਨਹੀਂ ਆਉਂਦੀ ਸੀ ਲੁੱਟਣ ਕੱਢਣ ਵਾਲੀ, ਖਾਣ ਵਾਲੀ।
ਜੀ
ਜੇ ਆਪਾਂ ਇਹਨਾਂ ਗੱਲਾਂ ਤੇ ਆਉਂਦੇ ਫਿਰ ਤਾਂ ਹੁਣ ਕੈਪਟਨ ਅਮਰਿੰਦਰ ਸਿੰਘ ਜਾਂ ਜਿਹੜੇ ਹੋਰਾਂ ਦੇ ਨਾਮ ਆਉਂਦੇ ਨੇ, ਹੁਣ ਕੈਪਟਨ ਅਮਰਿੰਦਰ ਸਿੰਘ ਤਾਂ ਮੂਹਰੇ ਰੱਖਦਾ,
ਜੀ
ਰੱਖਦਾ ਕਿ ਨਹੀਂ? ਨਵਜੋਤ ਸਿੰਘ ਸਿੱਧੂ ਵੀ ਸਭ ਤੋਂ ਵੱਡਾ ਰੋਲ ਹੈ ਜੀ ਪੰਜਾਬ ਨਾਲ ਵਾਅਦੇ ਪੂਰੇ ਕਰੇ ਨੇ।
ਜੀ।
ਪਹਿਲੀ ਵਾਰ ਬਣਿਆ ਸੀ ਸੀਐਮ, ਪ੍ਰਧਾਨ ਪਹਿਲੀ ਵਾਰ ਬਣਿਆ ਸੀ, ਹੁਣ ਲਿਆ ਕੇ ਬਿਠਾ ਦਿੰਦੇ ਆ, ਉਹਦਾ ਹਾਈ ਕਮਾਂਡ ਦਾ ਕਹਿਤਾ ਬਸ ਇਹ ਚੋਣ ਹੋ ਗਈ।
ਜੀ। ਜੀ।
ਇਹਦਾ ਆਪਾਂ ਨੂੰ ਵੀ ਪਤਾ ਹੈ, ਪਾਰਟੀ 'ਚ ਵੀ ਪਤਾ ਹੈ, ਜੇ 2 ਨੰਬਰ ਦਾ ਲੀਡਰ ਨਵਜੋਤ ਸਿੰਘ ਸਿੱਧੂ ਦੇ ਕਹੇ ਅਨੁਸਾਰ ਨਹੀਂ ਲੱਗਣਾ, 3 ਨੰਬਰ ਦਾ ਨਹੀਂ ਲੱਗਣਾ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਹਾਂ ਫੈਸਲੇ ਲੈਣ ਦੀ ਸਮਰੱਥਾ ਘੱਟ ਗਈ? ਉਹ ਹਾਈ ਕਮਾਂਡ ਕਹੂਗੀ ਵੀ ਚੁੱਪ ਕਰ ਨਵਜੋਤ ਸਿੰਘ ਸਿੱਧੂ, ਤੈਨੂੰ ਜੋ ਬਣਾਉਣਾ ਸੀ ਬਣਾਤਾ, ਇਹ ਵੀ ਸਾਡੇ ਬੰਦੇ ਨੇ, ਸਾਡੇ ਪਾਰਟੀ ਇਹਨਾਂ ਨਾਲ ਹੈ, ਇਹ 50 ਸਾਲਾਂ ਤੋਂ ਸਾਡੇ ਨਾਲ ਜੁੜਿਆ, ਇਹਦਾ ਪਰਿਵਾਰ ਜੁੜਿਆ ਹੋਇਆ, ਅਸੀਂ ਕਿਵੇਂ ਕਹਿ ਦਈਏ ਸੀਟ ਜਿੱਤ ਕੇ ਆਇਆ ਸਾਡੇ ਕੋਲ, ਉਹਨੂੰ ਕਿਵੇਂ ਕਰਨਗੇ ਇਹ?
ਜੀ। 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 ਜੀ।
ਜਦੋਂ ਜ਼ਿਆਦਾ ਹਾਈ ਕਮਾਂਡ ਨੂੰ ਦਰਕਨਾਰ ਕੀਤਾ ਜਾਵੇ, ਸਟੇਟ ਦੀ ਪੋਲਿਟਿਕਸ ਅਲੱਗ ਹੋਵੇ, ਜਾਂ ਐਡਾ ਫੈਸਲਾ ਨਵਜੋਤ ਸਿੰਘ ਸਿੱਧੂ ਲੈਣ ਦੇ ਵਿੱਚ ਸਮਰੱਥ ਹੋ ਸਕਦਾ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਲਾਂਭੇ ਕੀਤਾ ਜਾ ਸਕਦਾ ਹੈ, ਕਿਸ ਪੋਜੀਸ਼ਨ ਤੇ ਸੀ ਕੈਪਟਨ ਅਮਰਿੰਦਰ ਸਿੰਘ, ਤੇ ਫਿਰ ਕਿਸੇ ਨੂੰ ਵੀ ਲਾਂਭੇ ਕਰ ਸਕਦੇ ਹਾਈ ਕਮਾਂਡ।
ਜੀ। ਜੀ। ਜੀ।
ਜਦੋਂ ਹਾਈ ਕਮਾਂਡ ਦੇ ਅੰਡਰ ਹੋ ਕੇ ਚੱਲਣਾ ਹੈ ਤੁਸੀਂ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਤੁਸੀਂ ਇੰਡੀਪੈਂਡੈਂਟ ਹੋ ਕੇ, ਸੁਤੰਤਰ ਹੋ ਕੇ ਤੁਸੀਂ ਫੈਸਲੇ ਲੈ ਲਓਗੇ?
ਜੀ।
ਇਹ ਗੱਲ ਹੈ ਹੀ ਨਹੀਂ।
ਪਰ ਹਾਈ ਕਮਾਂਡ ਵੀ ਉਸ ਬੰਦੇ ਨੂੰ ਕਿਉਂ ਲਾਊਗੀ ਪਰਮਿੰਦਰ ਜੀ, ਜਿੱਦਾਂ ਲੋਕਾਂ 'ਚ ਅਕਸ ਖਰਾਬ ਹੋ ਗਿਆ?
ਨਹੀਂ ਲਾਇਆ ਹੀ ਹੋਇਆ ਹੁਣ ਤੱਕ।
ਜੀ।
ਦੱਸੋ, ਨਵਜੋਤ ਸਿੰਘ ਸਿੱਧੂ ਰੌਲਾ ਤਾਂ ਇਸੇ ਗੱਲ ਦਾ ਪਾ ਰਿਹਾ।
ਜੀ।
ਉਹ ਜਦੋਂ ਚੰਨੀ ਬਣਿਆ ਸੀ ਉਦੋਂ Sukhjinder Randhawa ਦਾ ਨਾਮ ਆਇਆ, ਉਦੋਂ ਕਿਉਂ ਰੌਲਾ ਪਾਇਆ? ਨਵਜੋਤ ਸਿੰਘ ਸਿੱਧੂ ਦਾ ਨਾਮ ਆਇਆ, ਨਵਜੋਤ ਸਿੰਘ ਸਿੱਧੂ ਦਾ ਵੀ ਇਹਨਾਂ ਨੇ ਰੌਲਾ ਪਾਇਆ ਜੀ ਵੀ ਇਹਨੂੰ ਨਾ ਲਾਓ, Sukhjinder Randhawa ਕਿਉਂ ਤਿੜਕਿਆ?
ਜੀ।
ਠੀਕ ਹੈ ਨਾ?
ਜੀ।
ਇਹ ਤਾਂ ਹਾਈ ਕਮਾਂਡ ਦੱਸ ਸਕਦੇ ਆ ਵੀ ਕਿਉਂ ਲਾਊਗੇ, ਲਾਊਗੀ ਕਿ ਨਹੀਂ ਲਾਊ। ਗੱਲ ਤਾਂ ਇੰਨੀ ਕਿ ਤੁਸੀਂ ਨਵਜੋਤ ਸਿੰਘ ਸਿੱਧੂ ਜਾਂ ਕੋਈ ਹੋਰ ਬੰਦਾ ਜਿਹਨੂੰ ਵੀ ਲਾਉਂਦੇ, ਕੀ ਉਹ ਹਾਈ ਕਮਾਂਡ ਤੋਂ ਸੁਤੰਤਰ ਹੋ ਕੇ ਚੱਲ ਸਕਦਾ?
ਜੀ।
ਸੁਤੰਤਰ ਰੂਪ 'ਚ ਫੈਸਲੇ ਲੈ ਸਕਦਾ? ਜੇ ਨਹੀਂ ਲੈ ਸਕਦਾ ਤਾਂ ਉਹਦੇ ਕੋਲ ਆਪਦੇ ਕੋਲ ਪਾਵਰ ਨਹੀਂ ਹੈਗੀ ਫੈਸਲੇ ਸੁਤੰਤਰ ਰੂਪ 'ਚ ਫੈਸਲੇ ਲੈਣ ਦੀ, ਫਿਰ ਦੂਜਿਆਂ ਦੀ ਸਮਰੱਥਾ ਕਿਵੇਂ ਘਟਾ ਦੂ?
ਜੀ। ਜੀ। ਜੀ।
ਸੋ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਕਾਫੀ ਜ਼ਿਆਦਾ ਰੌਲਾ ਘਚੋਲਾ ਹੈਗਾ। ਹਾਂ, ਹੁਣ ਜਿਹੜੀ ਲੜਾਈ ਚੱਲ ਰਹੀ ਹੈ ਇਹਦੇ ਵਿੱਚ ਇੰਨਾ ਕੁ ਕਿਹਾ ਜਾ ਸਕਦਾ ਕਿ ਆਪਸੀ ਟਕਰਾਅ ਹੈ, ਕੁਰਸੀ ਦੀ ਦੌੜ ਲੱਗੀ ਹੋਈ ਹੈ, ਇਹਦੇ ਵਿੱਚ ਜਿੱਤਦਾ ਕੌਣ ਹੈ, ਹਾਰਦਾ ਕੌਣ ਹੈ, ਇਹ ਜ਼ਰੂਰ ਦੇਖਣਾ ਪਊਗਾ।
ਜੀ, ਬਿਲਕੁਲ।
ਪਰ ਇਹ ਹੈ ਇੰਨੀ ਕੁ ਹੈਗੀ ਕਿ ਕਿਹੜਾ ਠਿੱਬੀ ਲਾ ਕੇ ਦੂਜੇ ਨੂੰ ਸਿੱਟਦਾ, ਮਨੋਰੰਜਨ ਦਾ ਇੱਕ ਸਾਧਨ ਬਣਿਆ ਹੋਇਆ, ਇਹ ਦੇਖਣਾ ਜ਼ਰੂਰੀ ਹੈ।
ਜੀ।
ਹੁਣ ਲੋਕ ਵੀ ਦੇਖ ਰਹੇ ਨੇ ਆਲੇ ਦੁਆਲੇ। ਦੂਜੇ ਪਾਸੇ ਹਾਂ ਲੋਕਾਂ ਦੀ ਗੱਲ ਕਰਦੇ ਹਾਂ, ਮੈਂ ਇੱਕ ਗੱਲ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਲੀਡਰ ਇਹ ਗੱਲ ਕਰਦਾ ਕਿ ਜਨਤਾ ਹੈ ਸਭ ਜਾਣਦੀ ਹੈ, ਹਨਾ,
ਜੀ।
ਜੇ ਜਨਤਾ ਸਭ ਜਾਣਦੀ ਹੈ ਭਾਈ ਫਿਰ ਤੁਹਾਨੂੰ ਰੌਲਾ ਪਾਉਣ ਦੀ ਕੀ ਲੋੜ ਹੈ?
ਜੀ।
ਜੇ ਜਨਤਾ ਸਾਰਾ ਕੁਝ ਜਾਣਦੀ ਹੋਈ ਆ, ਫਿਰ ਤੁਸੀਂ ਕਿਉਂ ਲੋਕਾਂ ਨੂੰ ਕਿਉਂ ਭੁਲੇਖਿਆਂ 'ਚ ਪਾ ਰਹੇ ਹੋ ਵੀ ਫਲਾਣੇ ਨੇ ਐਂ ਕਰਤਾ, ਢਮਕਾਣੇ ਨੇ ਐਂ ਕਰਤਾ, ਅਸੀਂ ਐਂ ਕਰ ਦਾਂਗੇ। ਉਹਨਾਂ ਨੂੰ ਪਤਾ ਹੈ, ਜੇ ਉਹਨਾਂ ਨੂੰ ਪਤਾ ਹੈ ਵੀ ਇਹ ਬੰਦਾ ਕਰ ਸਕਦਾ, ਹੁਣ ਵੋਟ ਤਾਂ ਲੋਕਾਂ ਨੇ ਮਰਜ਼ੀ ਦੀ ਪਾਣੀ ਹੋਈ ਆ, ਮਰਜ਼ੀ ਨਾਲ ਵੀ ਪਾਣੀ ਹੈ, ਕੁਛ ਵਿਕ ਕੇ ਵੀ ਪਾਣੀ ਹੈ, ਦੋਨੋਂ ਪਾਸਿਓਂ ਪੈਂਦੀ ਹੈ।
ਜੀ। ਜੀ। ਜੀ।
ਜਿਹੜਾ ਖਰੀਦ ਗਿਆ ਪਵਾ ਲੂਗਾ ਵੋਟ, ਤੇ ਜਿਹਨੂੰ ਮਰਜ਼ੀ ਹੈ ਉਹਨੂੰ ਕਿਸੇ ਕਹੇ ਤੇ ਪਾਣੀ ਨਹੀਂ, ਉਹ ਤਾਂ ਆਪਣੀ ਮਰਜ਼ੀ ਨਾਲ ਪਾਊਗਾ।
ਜੀ। ਜੀ। ਜੀ।
ਫਿਰ ਜੇ ਜਾਣਦੇ ਵੀ ਜਨਤਾ ਹੈਗੀ, ਚੁਣਦੇ ਵੀ ਜਨਤਾ ਨੇ ਹੈਗੇ ਨਾ, ਫਿਰ ਤਾਂ ਰੌਲੇ ਪਾਉਣ ਦੀ ਲੋੜ ਹੀ ਨਹੀਂ ਹੈਗੀ।
ਜੀ। ਜੀ, ਬਿਲਕੁਲ।
ਫਿਰ ਇਹ ਚੀਜ਼ਾਂ ਸਾਰੀਆਂ ਨਾ ਲੋਕਾਂ ਨੂੰ ਸੋਚਣੀਆਂ ਚਾਹੀਦੀਆਂ ਨੇ ਕਿਹੜੇ ਪਾਸੇ ਨੂੰ ਅਸੀਂ ਗੱਲ ਕਰਨੀ ਹੈ, ਕਿਹੜੇ ਲੀਡਰ ਨੂੰ ਮੂਹਰੇ ਲਿਆਉਣਾ, ਕਿਹੜੇ ਲੀਡਰ ਨਾਲ ਗੱਲ ਕਰਨੀ ਹੈ। ਜਾਂ ਸਵਾਲ ਵੀ ਨਹੀਂ ਪੁੱਛਦੇ ਲੋਕ, ਜਿੰਦਾਬਾਦ ਜਿੰਦਾਬਾਦ ਕਰਨ ਵਾਲੇ ਆ, ਉਹ ਵੀ ਚਾਲਾਂ ਸਮਝ ਕੇ ਇਕੱਠ ਹਰੇਕ ਦਾ ਕਰ ਦਿੰਦੇ ਨੇ ਵੀ ਇਹਨੇ ਬੁਲਾ ਲਿਆ, ਚਲੋ ਇਕੱਠ ਕਰ ਲੈਂਦੇ ਹਾਂ।
ਜੀ ਜੀ
ਪਿੰਡਾਂ 'ਚ ਹੁਣ ਹੋਣ ਲੱਗ ਗਿਆ ਨਾ, ਉਹ ਟਰਾਲੀਆਂ ਜੁੜਦੀਆਂ ਸੀਗੀਆਂ ਪਹਿਲਾਂ ਤਾਂ, ਉਹੀ ਜਾਂਦੇ ਸੀ ਵਰਕਰ ਜਿਹੜੇ ਜਿਵੇਂ ਅਕਾਲੀ ਦਲ ਦੇ ਤਾਂ ਅਕਾਲੀ ਦਲ ਦੀ ਟਰਾਲੀ ਜਾਂਦੀ ਸੀ, ਉਹਨਾਂ 'ਚ ਜਾਣਾ, ਹੋਰ ਕਿਸੇ ਰੈਲੀ 'ਚ ਨਹੀਂ ਜਾਣਾ।
ਜੀ।
ਹੁਣ ਕਹਿੰਦਾ ਯਾਰ ਫਲਾਣੇ ਨੇ ਸੱਦਿਆ ਚੱਲ, ਫਲਾਣੇ ਨੇ ਸੱਦਿਆ ਚੱਲ, ਵਿਹਲੇ ਨੇ ਫਿਲਹਾਲ ਤੇ ਨਿਕਲ ਜਾਂਦੇ ਨੇ।
ਜੀ ਜੀ ਜੀ
ਹੁਣ ਇਕੱਠ ਵੀ ਹਰੇਕ ਦੇ ਵੱਡਾ ਹੋ ਜਾਂਦਾ, ਅਗਲਾ ਕਹਿੰਦਾ ਮੈਂ ਹੀ ਹਾਂ।
ਜੀ
ਸੋ ਉਹ ਚੀਜ਼ਾਂ ਵੀ ਹੈਗੀਆਂ ਨੇ। ਚਲੋ ਖੈਰ, ਫਤਵਾ ਲੋਕਾਂ ਦਾ ਹਾਂ ਅਖੀਰ ਦੇ ਵਿੱਚ ਤਾਂ।
ਜੀ। ਪਰਮਿੰਦਰ ਜੀ, ਵਿਚਾਰ ਰੱਖਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ Gurjinder ਜੀ।
ਜੀ ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਸਾਰੀ ਗੱਲਬਾਤ ਨਵਜੋਤ ਸਿੰਘ ਸਿੱਧੂ ਤੇ ਜਿਹੜੀ ਪੰਜਾਬ ਦੀ Congress ਹੈ, Congress ਦੇ ਦੁਆਲੇ ਸੀ। ਹੁਣ ਵੇਖਣ ਵਾਲਾ ਹੋਊਗਾ ਕਿ ਜਿਹੜੀ ਇਹ ਲੜਾਈ ਹੈ ਇੱਥੋਂ ਤੱਕ ਰੁਕਦੀ ਆ, ਨਵਜੋਤ ਸਿੰਘ ਸਿੱਧੂ ਜਿਹੜੀ ਆਪਣੀ ਸਿਆਸਤ ਨੇ ਉਹ Congress ਦੇ ਵਿੱਚ ਰਹਿ ਕੇ ਅੱਗੇ ਵਧਾਉਣਗੇ, ਜਾਂ ਫਿਰ ਕੋਈ ਹੋਰ ਅਲਟਰਨੇਟਿਵ ਵੀ ਜਿਹੜਾ ਹੈਗਾ ਪੋਲੀਟੀਕਲ ਉਹ ਮੰਚ ਇੱਕ ਤਿਆਰ ਕੀਤਾ ਜਾ ਸਕਦਾ। ਫਿਲਹਾਲ ਨਵਜੋਤ ਸਿੰਘ ਸਿੱਧੂ ਇਹ ਗੱਲ ਕਲੀਅਰ ਕਰ ਚੁੱਕੇ ਨੇ ਕਿ ਗੱਲ ਜਿਹੜੀ ਹੋਊਗੀ ਉਹ Congress ਦੇ ਹੀ ਪਲੇਟਫਾਰਮ ਤੋਂ ਗੱਲ ਹੋਊਗੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਸਥਿਤੀ ਸਾਫ਼ ਹੋ ਜਾਊਗੀ, ਕਿਉਂਕਿ ਬੜੇ ਥੋੜ੍ਹੇ ਕੁ ਚੰਦ ਕੁ ਦਿਨ ਰਹਿ ਗਏ ਨੇ ਜਿਹੜੇ ਲੋਕ ਸਭਾ ਦੀ ਚੋਣ ਦੇ ਵਿੱਚ ਨੇ। ਸੋ ਹੁਣ ਦੇਖਣ ਵਾਲਾ ਹੋਊਗਾ ਅੱਗੇ ਕਿ ਲੋਕ ਸਭਾ ਚੋਣ ਤੋਂ ਬਾਅਦ ਕਿਸੇ ਪਾਰਟੀ ਦਾ ਵਾਧਾ ਹੁੰਦਾ ਜਾਂ Congress ਦੇ ਵਿੱਚ ਆਪਣੀ ਜਿਹੜੀ ਲੀਡਰਸ਼ਿਪ ਹੈ ਇਹ ਕੋਈ ਕਿਸੇ ਮਤਲਬ ਕਿ ਉਹ ਰੂਟ ਦੇ ਉੱਪਰ ਅੱਗੇ ਪਿੱਛੇ ਹੋ ਸਕਦੀ ਹੈ। ਤੁਸੀਂ ਆਪਣੀ ਫੀਡਬੈਕ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਹਰ ਵਾਰ ਤਰ੍ਹਾਂ ਭੇਜ ਸਕਦੇ ਹੋ।